ਇੱਧਰ ਹੁਣ ਮੈਂ ਕਿੱਧਰ ਨੂੰ ਕਹਿੰਦੀ ਟੇਢੀ ਕਰਕੇ ਦੇਖ, ਹੁਣ ਛੇ ਪਾਤੀਆਂ, ਫੇਰ ਗਲਤ ਪਾਉਣ ਲੱਗ ਪੈਂਦਾ। ਗੁੱਟੀਆਂ ਪਾ ਕੇ ਦਿੱਤੀਆਂ, ਦਸ ਦੀਆਂ ਦਸ ਦੀਆਂ ਸਿੱਧੀਆਂ।
ਦੋਸਤੋ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਨਾ ਕਿ ਇਹ ਜਿਹੜੀ ਵੀਡੀਓ ਸਾਡੇ ਪਿੰਡ ਦੀ ਆ ਤੇ ਇਹ ਇੰਟਰਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਇਸੇ ਸਕੂਲ ਦੇ ਵਿੱਚ ਅਸੀਂ ਵੀ ਪੜ੍ਹੇ ਆ, ਕਿਉਂਕਿ ਸਾਨੂੰ ਸ਼ੌਂਕ ਹੁੰਦਾ ਸੀ ਉਸ ਟਾਈਮ ਤੇ ਕਿ ਅੰਗਰੇਜ਼ੀ ਸਕੂਲ ਦੇ ਵਿੱਚ ਅਸੀਂ ਪੜ੍ਹਨਾ ਆ। ਤੇ ਇਹ ਮੈਡਮ ਇਸੇ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਂਦੀ ਸੀ। ਅਸੀਂ ਵੀ ਜਦੋਂ ਪੜ੍ਹਦੇ ਸੀ, ਸਾਨੂੰ ਆਪਣੇ ਕੋਲ ਬੁਲਾ ਲੈਣਾ ਇਹਨਾਂ ਨੇ ਤੇ ਉਦੋਂ ਸਲੇਟਾਂ ਚੱਲਦੀਆਂ ਸੀ, ਸਲੇਟ ਤੇ ਅਸੀਂ ਸਲੇਟੀ ਨਾਲ ਲਿਖੀਦਾ ਸੀ ਜਿੱਥੋਂ ਸਾਡਾ ਸਵਾਲ ਗਲਤ ਹੁੰਦਾ ਸੀ ਤੇ ਮੈਡਮ ਇਸੇ ਤਰ੍ਹਾਂ ਸਾਨੂੰ ਸਮਝਾਉਂਦੇ ਸੀ। ਪਰ ਇਹਨਾਂ ਦਾ ਸਮਝਾਇਆ ਅੱਜ ਵੀ ਸਾਡੇ ਕੰਮ ਆਉਂਦਾ। ਜਿਹੜੇ ਅਸੀਂ ਜੋੜ ਘਟਾਓ ਦੇ ਸਵਾਲ ਇਹਨਾਂ ਨੇ ਸਾਨੂੰ ਸਿਖਾਲੇ ਸੀ ਹਨਾ, ਉਹ ਅੱਜ ਵੀ ਸਾਨੂੰ ਆਪਣੇ ਬਿਜ਼ਨਸ ਦੇ ਵਿੱਚ ਕੰਮ ਆਉਂਦੇ ਆ, ਕਿਉਂਕਿ ਕਹਿੰਦੇ ਆ ਕਿ ਜਿਹੜੀਆਂ ਬਚਪਨ ਦੀਆਂ ਗੱਲਾਂ ਉਹ ਸਾਰੀ ਜ਼ਿੰਦਗੀ ਨਹੀਂ ਭੁੱਲਦੀਆਂ। ਉਦੋਂ ਦੀਆਂ ਸਾਨੂੰ ਜੋ ਇਸ ਮੈਡਮ ਨੇ ਪੜ੍ਹਾਇਆ ਉਹ ਅੱਜ ਵੀ ਸਾਡੇ ਕੰਮ ਆ ਰਿਹਾ ਆ। ਇਸੇ ਬੱਚੇ ਦੇ ਅੱਜ ਜਿਹੜੀਆਂ ਇਹ ਚਪੇੜਾਂ ਪੈ ਰਹੀਆਂ ਆ, ਕਿਆ ਪਤਾ ਜਿਹੜਾ ਇਹਨੂੰ ਇਹ ਮੈਡਮ ਅੱਜ ਸਵਾਲ ਸਮਝਾ ਰਹੀ ਆ, ਕਿਆ ਪਤਾ ਇਹ ਇਸ ਬੱਚੇ ਦੇ ਜ਼ਿੰਦਗੀ ਦੇ ਵਿੱਚ ਕਿਸ ਮੋੜ ਤੇ ਇਹ ਸਵਾਲ ਇਸ ਬੱਚੇ ਦੇ ਕੰਮ ਆ ਜਾਂਦਾ। ਦੋਸਤੋ, ਮੈਨੂੰ ਯਾਦ ਵਾ ਅਸੀਂ ਸਕੂਲ ਦੇ ਵਿੱਚ ਹੈ ਨਾ, ਜਦੋਂ ਛੁੱਟੀ ਹੁੰਦੀ ਸੀ ਅੱਧੇ ਘੰਟੇ ਦੀ ਤਾਂ ਅਸੀਂ ਖੇਡੀਦਾ ਸਾ। ਸਾਡੀ ਕਲਾਸ ਦੇ ਵਿੱਚ ਇੱਕ ਬੱਚੇ ਦੇ ਵਾਲ ਕਟਿੰਗ ਹੋਏ ਹੁੰਦੇ ਸੀ ਤੇ ਅਸੀਂ ਸਾਰੇ ਸਰਦਾਰ ਸੀ, ਸਾਡੇ ਸਾਰਿਆਂ ਦੇ ਜੂੜੀਆਂ ਸਿਰ ਤੇ ਜੂੜੇ ਹੋਏ ਹੁੰਦੇ ਸੀ, ਚਿੱਟੇ ਰੁਮਾਲ ਅਸੀਂ ਬੰਨੇ ਹੁੰਦੇ ਸੀ। ਤੇ ਅਸੀਂ ਜਦੋਂ ਆਪਸ ਵਿੱਚ ਖੇਡੀਦਾ ਸਾ, ਘੋਲ ਮਥੋਲ ਹੋਈਦਾ ਸਾ ਤੇ ਮੈਡਮ ਸਾਡੇ ਕੋਲ ਬਾਹਰ ਧੁੱਪੇ ਕੁਰਸੀ ਡਾਹ ਕੇ ਬੈਠੇ ਹੁੰਦੇ ਸੀ, ਤਾਂ ਸਾਡੇ ਜਿਹੜੇ ਗੁੱਟੇ ਆ ਉਹ ਖੁੱਲ ਜਾਂਦੇ ਸੀ ਤੇ ਅਸੀਂ ਦੌੜੇ ਮੈਡਮ ਕੋਲ ਜਾਈਦਾ ਸੀ, ਮੈਡਮ ਨੂੰ ਕਹੀਦਾ ਸੀ ਵੀ ਸਾਡਾ ਗੁੱਟਾ ਇੱਦਾਂ ਦਾ ਕਰਿਓ ਕਿ ਸਾਡੀ ਘਰ ਮੰਮੀ ਨੂੰ ਨਾ ਪਤਾ ਲੱਗੇ ਕਿ ਅੱਜ ਵੀ ਇਹਨੇ ਗੁੱਟਾ ਖੁਲਾਇਆ ਆ। ਤੇ ਮੈਡਮ ਸਾਡੇ ਗੁੱਟੇ ਕਰਦੇ ਸੀ, ਕਿਉਂਕਿ ਕਈਆਂ ਵੀਡੀਓਆਂ ਦੇ ਵਿੱਚ ਇਹ ਕਹਿੰਦੇ ਆ ਕਿ ਇਹਨਾਂ ਨੇ ਮੈਡਮ ਨੇ ਜੂੜੇ ਦੀ ਬੇਅਦਬੀ ਕੀਤੀ ਆ ਤੇ ਇਹੀ ਮੈਡਮ ਉਸ ਟਾਈਮ ਤੇ ਸਾਡੇ ਗੁੱਟੇ ਕਰਦੀ ਸੀ। ਅੱਜ ਵੀ ਸ਼ਾਇਦ ਬੱਚਿਆਂ ਦੇ ਜਿਨ੍ਹਾਂ ਦੇ ਗੁੱਟੇ ਖੋਲ੍ਹਦੇ ਹੋਣ ਤਾਂ ਉਹ ਬੱਚੇ ਮੈਡਮ ਦੇ ਕੋਲੋਂ ਜੂੜੇ ਜ਼ਰੂਰ ਕਰਵਾਉਂਦੇ ਹੋਣਗੇ। ਇਹਨਾਂ ਦਾ ਤਰੀਕਾ ਜਿਹੜਾ ਆ ਬੱਚਿਆਂ ਨੂੰ ਪੜ੍ਹਾਉਣ ਦਾ ਇਸ ਤਰ੍ਹਾਂ ਆ, ਇਹਨਾਂ ਨੇ ਪੂਰਾ ਜ਼ੋਰ ਲਾਉਣਾ ਬੱਚਿਆਂ ਤੇ ਪੜ੍ਹਾਈ ਦਾ ਕਿ ਬੱਚਿਆਂ ਦਾ ਜਿਹੜਾ ਰਿਜ਼ਲਟ ਆ ਮਾੜਾ ਨਾ ਆਵੇ, ਕਿਉਂਕਿ ਇਹਨਾਂ ਦਾ ਖੁਦ ਦਾ ਸਕੂਲ ਆਪਣਾ ਆ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਟੀਚਰ ਕਲਾਸ ਦੇ ਵਿੱਚ ਆਉਂਦੇ ਆ, ਉਹ ਲੈਕਚਰ ਦੇ ਕੇ ਚਲ ਜਾਂਦੇ ਆ। ਇਹਦੇ ਵਿੱਚ ਕਸੂਰ ਟੀਚਰਾਂ ਦਾ ਨਹੀਂ ਹੈਗਾ, ਇਹਦੇ ਵਿੱਚ ਸਾਡੇ ਮਾਂ-ਬਾਪ ਦਾ ਕਸੂਰ ਆ, ਕਿਉਂਕਿ ਟੀਚਰ ਵੀ ਡਰਦੇ ਆ ਜੇ ਅਸੀਂ ਬੱਚੇ ਨੂੰ ਥੋੜ੍ਹਾ ਜਿਹਾ ਦਬਕ ਦਿੱਤਾ ਤਾਂ ਮਾਂ ਪਿਓ ਨੇ ਦੌੜਿਆਂ ਨੇ ਸਕੂਲੇ ਆ ਜਾਣਾ। ਇਸ ਕਰਕੇ ਉਹ ਬੱਚੇ ਨੂੰ ਦਬਕਦੇ ਨਹੀਂ, ਬਸ ਕਲਾਸ ਦੇ ਵਿੱਚ ਆਉਂਦੇ, ਲੈਕਚਰ ਦੇ ਕੇ ਚਲੇ ਜਾਂਦੇ ਆ।
ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ, ਫਿਰ ਸਾਡੇ ਬੱਚੇ ਪੜ੍ਹਦੇ ਨਹੀਂ ਹੈਗੇ, ਵਿਗੜਦੇ ਆ। ਜਦੋਂ ਤੱਕ ਟੀਚਰਾਂ ਦਾ ਡਰ ਨਹੀਂ ਬੱਚੇ ਦੇ ਮਨ ਦੇ ਵਿੱਚ ਹੈਗਾ ਤੇ ਬੱਚੇ ਕਦੀ ਨਹੀਂ ਪੜ੍ਹਦੇ, ਕਿਉਂਕਿ ਕਈ ਬੱਚੇ ਹੁੰਦੇ ਜਿਹੜੇ ਆਪਣੇ ਆਪ ਪੜ੍ਹਦੇ, ਉਹਨਾਂ ਨੂੰ ਸ਼ੌਂਕ ਹੁੰਦਾ। ਕਈ ਬੱਚੇ ਹੁੰਦੇ ਆ ਟੀਚਰਾਂ ਦੇ ਡਰ ਨਾਲ ਹੀ ਪੜ੍ਹਦੇ ਆ। ਅਸੀਂ ਸਰਕਾਰੀ ਦਫ਼ਤਰਾਂ ਵਿੱਚ ਜਾਂਦੇ ਹਾਂ, ਹਰੇਕ ਜਗ੍ਹਾ ਬਿਨਾਂ ਰਿਸ਼ਵਤ ਤੋਂ ਕੋਈ ਕੰਮ ਨਹੀਂ ਹੁੰਦਾ। ਮੈਨੂੰ ਡਰ ਵਾ ਕਿਤੇ ਕੋਈ ਸਿੱਖਿਆ ਮੰਤਰੀ ਜਾਂ ਸਿੱਖਿਆ ਅਧਿਕਾਰੀ ਕੋਈ ਇਸ ਮੈਡਮ ਦੇ ਸਕੂਲ ਤੇ ਕੋਈ ਗਲਤ ਐਕਸ਼ਨ ਨਾ ਲੈ ਲੈਣ, ਕਿਉਂਕਿ ਮੈਡਮ ਨੇ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਮੈਡਮ ਨੂੰ ਇਸ ਸਕੂਲ ਤੇ ਮਿਹਨਤ ਕਰਦਿਆਂ ਨੂੰ। ਬਹੁਤ ਬੱਚਿਆਂ ਦੀ ਇਸ ਮੈਡਮ ਨੇ ਜ਼ਿੰਦਗੀ ਬਣਾਈ ਆ। ਕਹਿੰਦੇ ਜੇ ਕੋਈ ਸੌ ਚੰਗੇ ਕੰਮ ਕਰਦਾ, ਜੇ ਇੱਕ ਉਹ ਤੋਂ ਛੋਟੀ ਮੋਟੀ ਗਲਤੀ ਵੀ ਹੋ ਗਈ, ਪਰ ਮੈਂ ਇਹਨੂੰ ਗਲਤੀ ਨਹੀਂ ਮੰਨਦਾ। ਇਹ ਮੈਡਮ ਨੇ ਪੂਰਾ ਜ਼ੋਰ ਲਾਇਆ ਉਸ ਬੱਚੇ ਤੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਸਕੂਲ ਦੇ ਵਿੱਚ ਜਿਹੜੇ ਮੈਡਮਾਂ ਜਾਂ ਸਰ ਹੁੰਦੇ ਆ, ਉਹ ਕਲਾਸ ਦੇ ਵਿੱਚ ਆਉਂਦੇ ਆ ਤੇ ਉਹ ਲੈਕਚਰ ਦੇ ਕੇ ਚਲ ਜਾਂਦੇ, ਪਰ ਇਸ ਮੈਡਮ ਨੇ ਇਸ ਕਰਕੇ ਇੰਨਾ ਜ਼ੋਰ ਬੱਚਿਆਂ ਤੇ ਲਗਾ ਰਹੇ ਆ ਕਿਉਂਕਿ ਇਹਨਾਂ ਦਾ ਖੁਦ ਦਾ ਸਕੂਲ ਆ। ਇਹ ਨਹੀਂ ਚਾਹੁੰਦੇ ਕਿ ਸਾਡੇ ਸਕੂਲ ਦਾ ਰਿਜ਼ਲਟ ਮਾੜਾ ਆਵੇ। ਇਸ ਕਰਕੇ ਮੈਂ ਉਹਨਾਂ ਸਰਕਾਰੀ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਸਕੂਲ ਤੇ ਕੋਈ ਗਲਤ ਐਕਸ਼ਨ ਨਾ ਲਿਓ, ਕਿਉਂਕਿ ਮੈਡਮ ਬੱਚਿਆਂ ਦੀ ਭਲਾਈ ਲਈ ਇਹ ਸਾਰਾ ਕੁਝ ਕਰ ਰਹੇ ਆ। ਤੇ ਬਾਕੀ ਦੋਸਤੋ, ਤੁਸੀਂ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣੇ ਆ ਤੇ ਫਿਰ ਆਪਾਂ ਜਲਦੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।